ਰੱਬ ਨੇ ਮਾਰਿਆ ਐਡਾ ਲੋਹੜਾ, ਗਰੀਬ ਪਰਿਵਾਰ ਦਾ ਘਰ ਹੋ ਗਿਆ ਢਹਿ ਢੇਰੀ, ਸਾਰਾ ਹੀ ਸਮਾਨ ਹੋ ਗਿਆ ਖਰਾਬ, ਰੋ ਰੋ ਕੱਢਿਆ ਬਚਿਆ ਸਮਾਨ। ਜਿੱਥੇ ਇੱਕ ਪਾਸੇ ਪਾਣੀ ਨੇ ਲੋਕਾਂ ਦਾ ਸਭ ਕੁਝ ਖਤਮ ਕਰ ਦਿੱਤਾ ਏ, ਉੱਥੇ ਹੀ ਦੂਜੇ ਪਾਸੇ ਜਿੱਥੇ ਪਾਣੀ ਨਹੀਂ ਆਇਆ ਉੱਥੇ ਲਗਾਤਾਰ ਮੀਂਹ ਪੈ ਰਿਹਾ ਏ। ਮੀਂਹ ਵੀ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਏ। ਲੋਕਾਂ ਦੇ ਲੈਂਟਰ ਤੱਕ ਚੋਣ ਲਾ ਦਿੱਤੇ ਨੇ ਤੇ ਕਈ ਲੋਕਾਂ ਦੇ ਤਾਂ ਘਰ ਹੀ ਢਹਿ ਢੇਰੀ ਹੋ ਗਏ ਨੇ। ਜਿਵੇਂ ਕਿ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਗਰੀਬ ਪਰਿਵਾਰ ਦਾ ਘਰ ਬਿਲਕੁਲ ਹੀ ਢਹਿ ਢੇਰੀ ਹੋ ਗਿਆ ਏ। ਸਾਰਾ ਹੀ ਪਰਿਵਾਰ ਆਪਣਾ ਬਚਿਆ ਹੋਇਆ ਸਮਾਨ ਕੱਢਣ ਦੀ ਕੋਸ਼ਿਸ਼ ਕਰ ਰਿਹਾ ਏ ਤਾਂ ਕਿ ਘਰ ਤਾਂ ਢਹਿ ਢੇਰੀ ਹੋ ਗਿਆ ਏ, ਪਰ ਸਮਾਨ ਤਾਂ ਜਿੰਨਾ ਬਚਦਾ ਬਚਾਇਆ ਜਾ ਸਕੇ। ਸੋ ਇੱਕ ਪਾਸੇ ਪਾਣੀ ਦੀ ਮਾਰ ਤੇ ਦੂਜੇ ਪਾਸੇ ਲਗਾਤਾਰ ਪੈ ਰਹੇ ਮੀਂਹ ਦੀ ਮਾਰ, ਪਤਾ ਨਹੀਂ ਕਿੰਨਾ ਟਾਈਮ ਇਹ ਕੁਦਰਤੀ ਆਫਤਾਂ ਆਪਣਾ ਕਹਿਰ ਕਰਨਗੀਆਂ। ਸੋ ਸਮਾਂ ਏ ਮਿਲ ਜੁਲ ਕੇ ਇੱਕ ਦੂਜੇ ਦੀ ਮਦਦ ਕਰਨ ਦਾ, ਜਿੰਨਾ ਹੋ ਸਕੇ ਕੁਦਰਤੀ ਮਾਰ ਝੱਲ ਰਹੇ ਲੋਕਾਂ ਦੀ ਮਦਦ ਜ਼ਰੂਰ ਕਰੋ। ਸੋ ਇਸ ਵੀਡੀਓ ਨੂੰ ਹਰ ਇੱਕ ਤੱਕ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।